ਮੈਂ 34 ਨੇੜੇ ਕਰ ਮੈਂ ਸਹੀ ਕਰ ਲਿਆ। ਪਛਾਣ ਹੋਣੀ ਚਾਹੀਦੀ ਉਹਨਾਂ ਦੇ ਪੈਰ, ਉਹ ਤਾਂ ਬਹੁਤ ਵਧੀਆ ਹੈ।
2:34।
ਉਹ ਆ ਗਏ, ਉਹ ਆ ਗਏ, ਤਿੰਨ ਆ ਗਏ, ਆਹੀ ਨੇ। ਹਾਂ, ਚਾਰ ਆ ਗਏ, ਚਾਰ ਨੇ, ਇੱਕ ਆਹ ਵੀ 40 ਮੰਗ ਲਏ ਨਾ, ਉਹ ਮੰਗ ਲਏ ਉਹਨੇ
ਇੱਕ ਵਾਰ
ਪੀਲੇ ਸੂਟ ਵਾਲੀ ਉਰਲੀ ਸਾਈਡ ਦੀ ਹੋਊਗੀ ਮੈਨੂੰ ਲੱਗਦਾ।
ਮੰਗ ਹੈ।
ਇਹ ਸਾਰੀ ਸਵਿਫਟ 'ਚ ਬੈਠੀਆਂ ਨੇ ਜੀ।
ਉਹ ਆ ਗਏ ਦੋ ਦਾ, ਦੋ ਹੋਰ ਆ ਗਈਆਂ।
ਹਾਂ, ਆਹ ਦੇਖੋ ਨੀਲਾ ਸੂਟ, ਪੀਲਾ ਸੂਟ।
ਹਾਂ,
ਅਮਾ ਗੱਡੀ ਦੇਖ ਸਪੀਡ ਤੇ ਆਊਗੀ।
ਅੱਜ ਮੰਗ ਲਈ ਭਾਈ, ਸਪੀਡ ਦੇ ਰਹੀ ਹੈ ਨਾ।
ਦੋ ਆ ਤਿੰਨ ਤੀਜੀ ਬੈਠੀ ਹੋਣਾ ਜੀ।
ਹਾਂ, ਆਹ ਭੱਜ ਲਈ ਆ, ਇਹਦੇ ਚੱਲ, ਇਹਦੇ ਕੱਟਣੀ ਭੈਣ ਚੋਦ ਨੇ।
ਤੀਜੀ ਬੈਠੂ।
ਇੱਕ ਆ ਕੇ ਦੇਖ, ਆ ਮਗਰ ਵੀ ਦੇਖੀ ਜਾਂਦੇ ਆ।
ਤਿੰਨ ਬਹਿ ਗਈਆਂ, ਇਹ ਚਾਰ ਬਹਿ ਗਈਆਂ।
ਇਹ ਤਾਂ ਹੋ ਰਹੀ ਨਹੀਂ ਹਨਾ,
ਇਹ ਵੀ ਇਹ
ਇਹ ਬੈਠੀ ਨੇ, ਇਹ ਥੱਲੇ ਬੈਠੀਆਂ ਨੇ ਜੀ।
ਇਹ ਨਹੀਂ ਹੈਗੀ, ਇਹ ਨਹੀਂ ਹੈਗੀ।
ਜਾਣਗੇ ਵੀ ਇਕੱਠੇ ਹੁਣ ਤਿੰਨੇ।
ਉਹ ਗੱਡੀ ਹੁਣ ਬਾਅਦ ਤੁਰੂਗੀ ਸਾਲੀ ਨਾ।
ਜਥੇਦਾਰ ਆ ਗਈ ਹੈ।
ਆ ਜਥੇਦਾਰ ਆ ਗਈ।
ਉਸੇ ਗੱਡੀ ਬੈਠੇ ਇਕੱਲੇ, ਉਹੀ ਹੈ ਗੱਡੀ ਮੈਂ ਨਾ।
ਸਾਨਾ ਗੱਡੀ ਇੱਥੇ ਗਈ ਹੈ ਨਾਲੇ ਬਾਈ।
ਨਹੀਂ, ਉਹ ਗੱਡੀ ਦੇਖਦੇ ਆ ਅੱਗੇ ਜੀ।
ਇਹ ਵੀ ਚੱਲ ਪਈ ਨਾਲ ਨਾ। ਇਹਦੇ ਵਿੱਚ ਹੋਰ ਬੈਠੇ ਨਾ ਹੁਣ ਸਾਲੇ ਪੱਕੇ ਕਿਤੇ ਪਹਿਲਾਂ
ਸਾਨਾ ਸੱਚੇ।
ਆ ਬੈਠੂ ਮੈਨੂੰ ਲੱਗਦਾ ਜੀ ਅੱਗੇ ਜੀ, ਇਹ ਬੈਠੂਗੀ
ਹੈ।
ਉਹ ਜਿਹੜੀ
ਜੀ ਅੱਗੇ।
ਬੜੇ ਹਾਂ,
ਜਨਾਨੀ ਖੜੀ ਹੈ।
ਇਹ ਚੌਥੀ ਬੈਠੂਗੀ ਹੁਣ ਜੀ।
ਆ ਲੈ। ਹਾਂ ਹਾਂ, ਆ ਬਸ ਆਹੀ ਦੋ ਗੱਡੀਆਂ ਨੇ
ਦੋ ਗੱਡੀਆਂ ਹੀ ਨੇ। ਉਹ ਟਾਈਮ ਨੋਟ ਕਰ ਲਓ ਬਾਅਦ।
ਨਾ, ਉਹ
ਤੀਜੀ ਗੱਡੀ ਉਹ ਵੀ
ਨਾ ਬੈਠੀ
ਬੈਠੇ ਨਹੀਂ, ਉਹ ਤੀਜੀ ਤੁਰੂਗੀ ਫਿਰ ਉਹਦੇ ਨਾਲ।
ਤੁਰੂਗੀ ਨਾਲ ਹੀ, ਉਹ ਦੇਖੋ।
ਆਹ ਤੀਜੀ ਦੇਖਾ, ਆ ਬੈਠ ਗਈ
ਦੇਖ ਨਾ।
ਉਹ ਬੈਠੀ ਨਹੀਂ।
ਨਾ। ਨਾ, ਉਹ ਪਿਛਲੀ ਖੜੀ ਗੱਡੀ ਹੋਈ।
ਪਿਛਲੀ ਗੱਡੀ ਅੱਗੇ ਆ ਗਈ ਸੀ ਜੀ।
ਇਹ ਅੱਗੇ ਆ ਗਈ।
ਅੱਛਾ, ਉਹ
ਦੋ ਹੋਰ ਆ ਗਈਆਂ,
ਆ ਦੇਖੋ,
ਬੰਦ ਹੋ ਗਈ ਫਿਰ ਗੱਡੀ ਉਹ।
ਤਿੰਨ ਹੋਰ ਆ ਗਈਆਂ ਜੀ।
ਆ ਦੇਖੋ, ਆ ਦੇਖੋ, ਤਿੰਨ ਹੋਰ ਹੋ ਗਈਆਂ।
ਹਾਂ, ਤਿੰਨ ਹੋਰ ਆ ਗਈਆਂ ਭੈਣ ਚੋਦੀਆਂ। ਆਹ ਖੜੀ ਆ, ਆਹ ਖੜੀ ਗੱਡੀ
ਆ ਕੀ ਚ ਬੈਠੀ?
ਆਹ ਚਾਰ ਨੇ ਜੀ,
i20।
ਉਹ ਬੈਠ ਗਈ
ਚਾਰ ਬੈਠੇ ਨੇ।
ਹਾਂ,
ਪੰਜ ਛੇ ਤੋਲਿਆਂ ਦੀ।
ਆਹ ਦੋ ਹੀ ਗੱਡੀਆਂ ਨੇ ਜੀ,
ਦੋ ਹੀ ਗੱਡੀਆਂ ਨੇ ਬਸ ਉਹ। ਹਾਂ,
ਜਾਂ ਤਾਂ ਸਵਿਫਟ ਵਾਲੀ ਹੈ ਜਾਂ
ਆਹ ਦੋ ਹੀ ਗੱਡੀ ਨੇ, i20 ਇਹ ਆਈ।
ਉਹ ਦੋ ਨਹੀਂ, ਇੱਕ ਉਹ ਲੰਘ ਗਈ ਪਹਿਲਾਂ ਜਿਹੜੀ ਉਹ।
i20 ਤੇ ਸਵਿਫਟ।
ਆਹ ਟਾਈਮ ਨੋਟ ਕਰ ਇਹਨੂੰ।
ਹਾਂਜੀ, ਮੈਂ ਰਜੇਸ਼ ਕੁਮਾਰ, ਪੁੱਤਰ ਮੱਖਣ ਲਾਲ, ਵਾਸੀ ਮੂਣਕ ਦਾ ਰਹਿਣ ਵਾਲਾ ਹਾਂ। ਤਕਰੀਬਨ ਮੇਰੇ ਪੈਟਰੋਲ ਪੰਪ ਦੇ ਨਾਲ ਲੱਗਵਾਂ ਘਰ ਹੈ ਤੇ 4 ਤਰੀਕ ਦਿਨ ਬੁੱਧਵਾਰ ਦੁਪਹਿਰ ਤਕਰੀਬਨ 2:30 ਵਜੇ ਦਾ ਸਮਾਂ ਸੀਗਾ। ਮੇਰੀ ਘਰਵਾਲੀ ਰਾਜ ਰਾਣੀ, ਵਾਈਫ ਆਫ ਰਜੇਸ਼ ਕੁਮਾਰ, ਜੋ ਕਿ ਸਤਸੰਗ ਘਰ ਵਿੱਚ ਸੇਵਾ ਨਿਭਾ ਰਹੇ ਨੇ, ਬੁੱਧਵਾਰ ਨੂੰ ਇਹਨਾਂ ਦੀ ਸਤਸੰਗ ਘਰ ਵਿੱਚ ਸਟੇਜ ਦੇ ਉੱਪਰ ਡਿਊਟੀ ਸੀ। ਇਹ ਤਕਰੀਬਨ ਘਰ ਤੋਂ 2:30 ਵਜੇ ਆਪਣੇ ਬੈਰੀਅਲ ਦੇ ਉੱਪਰ ਇੱਕ ਬੱਸ 'ਤੇ ਚੜ੍ਹਨ ਵਾਸਤੇ ਸਤਸੰਗ ਘਰ ਜਾ ਰਹੇ ਸੀਗੇ। ਕੁਛ ਪੰਜ ਛੇ ਔਰਤਾਂ ਨੇ, ਅਣਪਛਾਤੀਆਂ ਨੇ, ਇਹਨਾਂ ਨੇ ਖੱਬੇ ਬਾਂਹ ਦੀ ਸੋਨੇ ਦੀ ਚੂੜੀ ਕੱਟ ਲਈ, ਜਿਸ ਦਾ ਲਗਭਗ 1.5 ਕੁ ਤੋਲੇ ਵਜ਼ਨ ਸੀ ਤੇ ਲਗਭਗ ਸਵਾ ਤੋਂ 1,35,000 ਰੁਪਏ ਦੀ ਕੀਮਤ ਬਣਦੀ ਸੀ।
ਤੇ ਉਸ ਤੋਂ ਬਾਅਦ ਅਸੀਂ ਇਹਦੇ ਵਾਸਤੇ ਮੈਨੂੰ ਘਰਵਾਲੀ ਨੇ ਮੈਨੂੰ ਫੋਨ ਕਰਿਆ। ਅਸੀਂ ਉਸ ਤੋਂ ਬਾਅਦ ਸਾਰੀਆਂ ਇੱਥੇ CCTV ਦੀਆਂ ਫੁਟੇਜ ਸਾਰੀਆਂ ਚੈੱਕ ਕਰੀਆਂ, ਜਿਹਦੇ ਵਿੱਚ ਸਾਨੂੰ ਦੋ ਗੱਡੀਆਂ ਤੇ ਪੰਜ ਛੇ ਔਰਤਾਂ ਜਿਨ੍ਹਾਂ ਨੇ ਵੰਗ ਕੱਟੀ ਸੀ, ਉਹਨਾਂ ਦੀਆਂ ਫੁਟੇਜ ਮਿਲੀਆਂ। ਉਸ ਤੋਂ ਬਾਅਦ ਇਹ ਫੁਟੇਜਾਂ ਮੈਂ ਥਾਣਾ SHO ਮੁਨਸ਼ੀ ਸਾਹਿਬ ਤੇ ਇਹਨਾਂ ਨੂੰ ਸਾਰੀਆਂ ਸੈਂਡ ਕਰਤੀਆਂ। ਉਸ ਤੋਂ ਬਾਅਦ ਇਹਨਾਂ ਨੇ ਹਜੇ ਤੱਕ 4-5 ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ। ਇਹ ਮੂਣਕ ਸ਼ਹਿਰ 'ਚ ਬਹੁਤ ਸਾਰੀਆਂ ਇਹ ਘਟਨਾਵਾਂ ਲਗਭਗ 1.5-2 ਸਾਲ ਦੇ ਵਿੱਚ 5-7 ਘਟਨਾਵਾਂ ਹੋ ਚੁੱਕੀਆਂ ਨੇ ਤੇ ਪੁਲਿਸ ਵਾਲੇ ਇਸ ਦੇ ਪ੍ਰਤੀ ਕੋਈ ਕਾਰਵਾਈ ਨਹੀਂ, ਔਰ ਲੋਕਾਂ ਦੇ ਮਨ ਵਿੱਚ ਇਸ ਗੱਲ ਦਾ ਬਹੁਤ ਭਾਰੀ ਗੁੱਸਾ ਹੈ, ਤਾਂ ਜੋ ਕਿ ਇਸ ਨੂੰ ਜੋ ਵੀ ਇਹ ਚੋਰ ਨੇ ਇਹਨਾਂ ਦੀ ਭਾਲ ਕਰਕੇ ਇਹੋ ਜਿਹੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ।